ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ Zaildar Stud Farm ਦੇ। ਤੇ ਸਵੇਰ ਦੇ ਵੱਜੇ ਅਜੇ ਪੰਜ ਤੇ ਆਪਾਂ ਜਾ ਰਹੇ ਆ ਰਾਈਡਿੰਗ ਤੇ। ਆ ਸ਼ੇਰਾ ਦਾ ਆਪਾਂ ਦਾਣਾ ਤਿਆਰ ਕੀਤਾ, ਇਹਨੂੰ ਚੱਕੀਏ ਤੇ ਹੁਣ ਆਪਾਂ ਚੱਲੀਏ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਸ਼ੇਰਾਂ ਕੋਲ ਆਪਣੀ ਮੀਨਸ ਫੁੱਲ ਨੇਮ ਬੁੱਲ ਸ਼ੇਰਾ। ਤੇ ਲਓ ਵੀ ਮੇਰੇ ਵੀਰਿਓ, ਆ ਖੜੀ ਆ ਆਪਣੀ ਬੁੱਲ ਸ਼ੇਰਾ। ਆਏ ਹੋਏ, ਤੇ ਮੈਂ ਘਰੇ ਨੂੰ ਦਾਣਾ ਰੱਖ ਕੇ ਮਿਲਦਾ ਵੀ ਮੇਰੇ ਵੀਰ। ਲੋ ਜੀ, ਆਪਾਂ ਰੱਖਤਾ ਘੋੜੀ ਨੂੰ ਦਾਣਾ, ਹੁਣ ਖਾ ਰਹੀ ਆ ਆਰਾਮ ਨਾਲ ਸ਼ੇਰਾ। ਤੇ ਆਪਾਂ ਇਹਦੇ ਮਾਰ ਲਈਏ ਕੱਪੜਾ ਕੁਪੜਾ। ਤੇ ਲਓ ਜੀ, ਲਓ ਜੀ, ਮਾਰਤਾ ਆਪਾਂ ਸ਼ੇਰਾ ਦੇ ਕੱਪੜਾ। ਤੇ ਹੁਣ ਆਪਣੀ ਸ਼ੇਰਾ ਦਾਣਾ ਖਾ ਲਈ ਫਟਾਫਟ, ਤੇ ਫਿਰ ਆਪਾਂ ਚੱਲਦੇ ਆ। ਇੱਧਰ ਆਪਣਾ ਗੋਹਾ ਚੱਕਿਆ ਜਾ ਰਿਹਾ ਤੇ ਫਿਰ ਆਪਾਂ ਚੱਲਦੇ ਆ ਥੋੜੀ ਦੇਰ ਤੱਕ।
ਮਾਰ ਫਿਰ ਸਿੱਧਾ ਸਿੱਧਾ ਮਾਰ, ਕੱਪੜਾ ਮਾਰ ਫਿਰ ਕਪੜਾ। ਆਈ ਜਾਣੀ ਕਿ ਫਿਰ ਤੁਸੀਂ
ਲਓ ਜੀ, ਆਪਾਂ ਕਾਠੀ ਲੈ ਆਂਦੀ।
ਕਹਿ ਨਹੀਂ ਆਣੀ
ਨਹੀਂ ਨਹੀਂ,
ਹੈ।
ਲਓ ਜੀ, ਕਰ ਲਿਆ ਆਪਾਂ ਸ਼ੇਰਾ ਦੀ ਕਾਠੀ ਕੁੱਟੀ ਪਾ ਲਈ, ਲਗਾਮ ਲਗੂਮ ਪਾ ਲਈ। ਲਓ ਜੀ, ਹੋ ਗਈ ਸ਼ੇਰਾ ਤਿਆਰ। ਖੜਦਾ ਪੁੱਤ, ਇੱਕ ਵਾਰੀ ਖੜਦਾ। ਆਪਾਂ ਕਰ ਲਈ ਸ਼ੇਰਾ ਤਿਆਰ ਤੇ ਹੁਣ ਇਹਨੂੰ ਬਾਹਰ ਲੈ ਜਾ ਕੇ ਮਿਲਦੇ ਆ।
ਛੱਡ ਦੇ ਤੂੰ ਯਾਰ, ਫਿਰ ਉਹੀ ਕਰੇਗਾ ਕੰਮ।
ਬਸ ਬਹੁਤ ਕਰ
ਬੈਠ ਬੈਠ ਬੈਠ,
ਮਰਜੀ ਫੜ ਕੇ ਰੱਖਿਓ।
ਬਸ ਬੜਾ ਸਾਰੀਆਂ ਵਧੀਆ ਹੀ ਵਧੀਆ ਹੈ।
ਜੇ ਪਾਉਣ ਵਾਲੀ ਹੋਈ ਤਾਂ ਪਾਉਣ ਵਾਲੀ। ਸਿੱਧੀ ਬਣਾਓ ਸਿੱਧੀ।
ਲਓ ਜੀ, ਹੁਣ ਆਪਾਂ ਪਹੁੰਚ ਗਏ ਘਰੇ ਤੇ ਆਪਾਂ ਲਗਾਮ ਵਗੈਰਾ, ਆ ਲਓ ਜੀ, ਆਹ ਸਭ ਸਾਰੀ ਲਗਾਮ ਲਗਾਮ ਵਗੈਰਾ ਲਾਤੀ ਆਪਾਂ। ਤੇ ਹੁਣ ਆਪਾਂ ਸ਼ੇਰਾਂ ਨੂੰ ਕਰਤਾ ਇੱਕਦਮ ਫ੍ਰੀ। ਸ਼ੇਰਾਂ ਨੂੰ ਆਪਾਂ ਪਾਤਾ ਨੀਰਾ ਤੇ ਹੁਣ ਸ਼ੇਰਾ ਖਾ ਲਵੇ। ਅੱਜ ਦੇ ਵਲੌਗ 'ਚ ਨਹੀਂ ਮਿਲਦੇ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।